ਢੰਗ ਦੇ ਨਾਲ ਫਸਦਾ ਹੈ ਕਬੀਰ ਘਾਣੀ ਪੀੜਤੇ, ਕਿ ਜਿਵੇਂ ਮਨੁੱਖ ਕੋਹਲੂ ਦੇ ਵਿੱਚ ਤੇਲ ਕੱਢਦੇ ਨੇ, ਕਹਿੰਦੇ ਇਸ ਢੰਗ ਦੇ ਨਾਲ ਇਹਨਾਂ ਵਿਕਾਰਾਂ ਤੇ ਇੰਨਾ ਉੱਦਮ ਕਰਦਾ ਹੈ, ਇੰਨੀ ਮਿਹਨਤ ਕਰਦਾ ਹੈ। ਜਿਹੜੇ ਵੀ ਵਿਕਾਰ ਮਨੁੱਖ ਨੂੰ ਲੱਗੇ ਹੋਏ ਨੇ, ਉਹ ਆਸਾਂ ਮਨਸ਼ਾ ਭਾਵੇਂ ਕੁਝ ਵੀ ਹੈ। ਤੇ ਜੇ ਆਪ ਬਹੁਤ ਅੰਤਰੀਵ ਭਾਵ ਜਾ ਕਰਕੇ ਆਪਣੇ ਆਪ ਨੂੰ ਸਮਝੋਗੇ ਤਾਂ ਇਹਨਾਂ ਵਿਕਾਰਾਂ ਦੇ ਵਿੱਚ ਜਾਣ ਦਾ ਅਰਥ ਸਿਰਫ ਇਤਨਾ ਹੁੰਦਾ ਹੈ ਕਿ ਕਿਸੇ ਨਾ ਕਿਸੇ ਢੰਗ ਦੇ ਨਾਲ ਮਨੁੱਖ ਨੂੰ ਆਨੰਦ, ਖੁਸ਼ੀ, ਸੰਤੁਸ਼ਟੀ ਮਿਲ ਜਾਏ, ਜਿਹਦੇ ਨਾਲ ਉਹ ਆਪਣੇ ਮਨ ਦੇ ਅੰਦਰ ਲੱਗੇ ਹੋਏ ਰਸਾਂ ਦੀ ਪੂਰਤੀ ਕਰ ਸਕੇ, ਮਨ ਦੇ ਅੰਦਰ ਲੱਗੇ ਹੋਏ ਔਗਣਾਂ ਦੀ ਪੂਰਤੀ ਕਰ ਸਕੇ। ਤੇ ਗੁਰੂ ਪਾਤਸ਼ਾਹ ਜਦੋਂ ਬਖਸ਼ਿਸ਼ ਕਰਦੇ ਨੇ ਤਾਂ ਉਹਨਾਂ ਨੇ ਬੜੇ ਹੀ ਪਿਆਰੇ ਲਫ਼ਜ਼ਾਂ ਦੇ ਵਿੱਚ, ਸ਼ਬਦਾਂ ਦੇ ਵਿੱਚ ਸਾਨੂੰ ਸਮਝਾਇਆ, ਕਾਮ ਕ੍ਰੋਧ ਕਾਇਆ ਕੋ ਗਾਲੈ। ਨਾਲ ਹੋਰ ਵਿਕਾਰਾਂ ਨੂੰ ਨਾਲ ਲੈ ਲਈਏ। ਗੁਰੂ ਪਾਤਸ਼ਾਹ ਬਖਸ਼ਿਸ਼ ਕਰਦੇ ਨੇ ਕਿ ਮਨੁੱਖ ਤੇਰੇ ਜੀਵਨ ਦੇ ਵਿੱਚ ਮਾਨੋ ਕੀ ਟੇਕ ਬਿਰਥੀ ਸਭ ਜਾਣ ਦੇਵਨ ਕੋ ਏਕੈ ਭਗਵਾਨ। ਇਸ ਸ਼ਲੋਕ ਦੇ ਵਿੱਚ ਦੋ ਵਿਚਾਰਾਂ ਨੇ, ਇੱਕ ਵਿਕਾਰ, ਇੱਕ ਆਸਾ ਮਨਸ਼ਾ। ਵਿਕਾਰਾਂ ਦੇ ਵਿੱਚ ਫਸੇ ਰਹਿਣਾ, ਘਾਣੀ ਪੀੜਤੇ ਵਾਲੀ ਹਾਲਤ ਦੇ ਵਿੱਚ ਰਹਿਣਾ ਤੇ ਸਦਾ ਹੀ ਇੱਕ ਆਸ ਉਮੀਦ ਜਿਹੀ ਲਾਈ ਰੱਖਣਾ। ਬੜੇ ਗਹਿਰੇ ਸਮਝਿਓ ਜੀ। ਵਿਕਾਰਾਂ ਦੇ ਵਿੱਚ ਫਸੇ ਹੋਏ ਹਾਂ ਤੇ ਵਿਕਾਰਾਂ ਦੇ ਵਿੱਚ ਫਸੇ ਕਰਨ ਕਰਕੇ ਇੱਕ ਆਸ ਬਣੀ ਰਹਿੰਦੀ ਹੈ, ਉਮੀਦ ਬਣੀ ਰਹਿੰਦੀ ਹੈ। ਉਮੀਦ ਰਹਿੰਦੀ ਹੈ ਕਿ ਕਿਸੇ ਨਾ ਕਿਸੇ ਢੰਗ ਦੇ ਨਾਲ ਜਿਹੜੇ ਵਿਕਾਰ, ਜਿਹੜੇ ਔਗਣ ਨੂੰ ਮੈਂ ਭੋਗ ਰਿਹਾ ਹਾਂ, ਜਿਸ ਦੇ ਵਿੱਚੋਂ ਦੀ ਲੰਘ ਰਿਹਾ ਹਾਂ, ਜਿਹੜਾ ਪੈਮਾਨਾ ਅੰਦਰ ਬਣਾ ਲਿਆ ਹੈ, ਉਸ ਦੇ ਵਿੱਚੋਂ ਮੈਨੂੰ ਖੁਸ਼ੀ ਮਹਿਸੂਸ ਹੋਵੇਗੀ, ਉਸ ਦੇ ਵਿੱਚੋਂ ਮੈਨੂੰ ਆਨੰਦ ਮਹਿਸੂਸ ਹੋਵੇਗਾ, ਸਬਰ ਮਹਿਸੂਸ ਹੋਵੇਗਾ। ਤੇ ਇਹੋ ਹੀ ਮਨੁੱਖ ਦੇ ਜੀਵਨ ਦਾ ਸਭ ਤੋਂ ਵੱਡਾ ਦੁੱਖ ਵੀ ਹੈ, ਘਾਟਾ ਵੀ ਹੈ ਕਿ ਮਨੁੱਖ ਨੂੰ ਅਸਲ ਆਨੰਦ, ਅਸਲ ਰਸ, ਅਸਲ ਖੁਸ਼ੀ ਉਹ ਤੇ ਕਦੇ ਮਹਿਸੂਸ ਹੀ ਨਹੀਂ ਹੁੰਦੀ। ਮਨੁੱਖ ਛੋਟੇ-ਛੋਟੇ ਕੰਮਾਂ ਦੇ ਵਿੱਚੋਂ, ਛੋਟੀਆਂ-ਛੋਟੀਆਂ ਗੱਲਾਂ ਦੇ ਵਿੱਚੋਂ ਰਸ, ਆਨੰਦ ਲੱਭਦਾ ਹੈ, ਟੋਲਦਾ ਹੈ।
ਤੇ ਟੋਲਦਾ ਟੋਲਦਾ ਭਟਕਦਾ ਭਟਕਦਾ ਇੰਨਾ ਦੂਰ ਚਲਿਆ ਜਾਂਦਾ ਹੈ, ਇੰਨਾ ਇਹਨਾਂ ਦੇ ਵਿੱਚ ਗਲਤਾਨ ਹੋ ਜਾਂਦਾ ਹੈ। ਤਾਂ ਮਨੁੱਖ ਦਾ ਜੀਵਨ ਹੈ ਜਿਹੜਾ, ਜਿਵੇਂ ਅਸੀਂ ਪੰਕਤੀ ਨਾਲ ਲਈ ਹੈ, ਕਾਮ ਕ੍ਰੋਧ ਕਾਇਆ ਕੋ ਗਾਲੈ, ਗਲ ਜਾਂਦਾ ਹੈ ਇਸ ਦਾ ਜੀਵਨ। ਜਿਵੇਂ ਅਸੀਂ ਕੋਈ ਪਦਾਰਥ ਖਰੀਦਣ ਜਾਈਏ, ਕੋਈ ਫਲ ਸਬਜ਼ੀ ਖਰੀਦਣ ਜਾਈਏ, ਤਾਂ ਗਲੇ ਹੋਏ ਫਲਾਂ ਸਬਜ਼ੀਆਂ ਨੂੰ ਕੋਈ ਵੀ ਮਨੁੱਖ ਪਸੰਦ ਨਹੀਂ ਕਰਦਾ ਤੇ ਉਹਨੂੰ ਬਾਹਰ ਕੱਢ ਦਿੱਤਾ ਜਾਂਦਾ ਹੈ। ਇਸੇ ਹੀ ਤਰ੍ਹਾਂ ਮਨੁੱਖ ਦਾ ਜੀਵਨ ਹੈ, ਜਦੋਂ ਇਹ ਗਲ ਜਾਂਦਾ ਹੈ, ਅੰਦਰੋਂ ਪਤਾ ਹੁੰਦਾ ਹੈ ਹਰ ਮਨੁੱਖ ਨੂੰ। ਥੋੜ੍ਹਾ ਜਿਹਾ ਪੰਕਤੀ ਨੂੰ ਰੋਕ ਕੇ ਸਮਝ ਲਿਓ। ਆਪਣੇ ਆਪ ਦੇ ਅੰਦਰ ਜਦੋਂ ਮਨੁੱਖ ਨੂੰ ਇਹ ਅੰਤਰੀਵ ਭਾਵ ਗੱਲ ਸਮਝ ਆਉਂਦੀ ਹੈ ਕਿ ਅੰਦਰੋਂ ਤੇ ਜੀਵਨ ਗਲ ਚੁੱਕਿਆ ਹੈ, ਅੰਦਰੋਂ ਤੇ ਖਤਮ ਹੋ ਚੁੱਕਿਆ ਹੈ, ਬਾਹਰੀ ਰੂਪ ਦੇ ਵਿੱਚ ਲੱਗ ਰਿਹਾ ਹੈ ਊਜਲ ਕਹਿਆਂ ਝਲਕਣਾ ਕੋਟਮ ਕਾਲੜੀ ਮਸ, ਧੋਤਿਆਂ ਜੂਠ ਨ ਉਤਰੇ ਜੇ ਸੌ ਧੋਵਾਂ ਤਿਸ। ਕਿ ਅੰਤਰੀਵ ਭਾਵ ਦੇ ਵਿੱਚ ਤੇ ਜੀਵਨ ਬਿਲਕੁਲ ਇਹਨਾਂ ਵਿਕਾਰਾਂ ਦੇ ਖੂਹ ਦੇ ਵਿੱਚ ਡਿੱਗ ਚੁੱਕਾ ਹੈ, ਪਰ ਬਾਹਰੀ ਰੂਪ ਦੇ ਵਿੱਚ ਮਨੁੱਖ ਵਿਖਾਉਂਦਾ ਇੱਦਾਂ ਹੈ, ਸ਼ੋਅ ਇੱਦਾਂ ਕਰਦਾ ਹੈ ਕਿ ਉਹਦੇ ਵਰਗਾ ਭਲਾ, ਉਹਦੇ ਵਰਗਾ ਚੰਗਾ ਜੀਵਨ ਕੋਈ ਨਹੀਂ ਹੈ। ਪਰ ਜਿਹੜਾ ਮਨੁੱਖ ਆਪਣੇ ਅੰਤਰੀਵ ਭਾਵ ਦੇ ਵਿੱਚ ਥੋੜ੍ਹਾ ਜਿਹਾ ਵੀ ਧਿਆਨ ਮਾਰਦਾ ਹੈ, ਥੋੜ੍ਹਾ ਜਿਹਾ ਵੀ ਅੰਦਰ ਵੱਲ ਨੂੰ ਜਾਂਦਾ ਹੈ, ਉਹਨੂੰ ਇਹ ਗੱਲ ਹਮੇਸ਼ਾ ਰੜਕਦੀ ਰਹਿੰਦੀ ਹੈ, ਮਹਿਸੂਸ ਹੁੰਦੀ ਹੈ ਕਿ ਕਿਤੇ ਨਾ ਕਿਤੇ ਕੋਈ ਵਾਧ ਘਾਟ ਹੋ ਰਹੀ ਹੈ, ਤੇ ਉਹ ਬੈਲੈਂਸ ਬਣਾ ਕੇ ਰੱਖਦਾ ਹੈ। ਫਿਰ ਆਪਾਂ ਕਦੇ-ਕਦੇ ਕਹਿ ਦਿੰਦੇ ਹਾਂ ਨਾ ਜੀ, ਰਿਸ਼ਤਿਆਂ ਵਿੱਚ ਥੋੜ੍ਹਾ ਜਿਹਾ ਬੈਲੈਂਸ ਬਣਾ ਕੇ ਰੱਖਣਾ ਪੈਂਦਾ ਹੈ, ਨਹੀਂ ਤੇ ਰਿਸ਼ਤੇ ਟਿਕਦੇ ਨਹੀਂ ਹਨ। ਸੁਰਤ ਦੇ ਵਿੱਚ ਵੀ ਮਨੁੱਖ, ਜਦੋਂ ਮਨੁੱਖ ਨੂੰ ਪਤਾ ਹੋਵੇ ਕਿ ਮੈਂ ਹਾਂ ਕੁਝ ਹੋਰ ਤੇ ਬੈਲੈਂਸ ਕਿਸੇ ਹੋਰ ਢੰਗ ਦੇ ਨਾਲ ਬਣਾਇਆ ਜਾ ਰਿਹਾ ਹੈ, ਤਾਂ ਫਿਰ ਬੜਾ ਭਾਰੀ ਵਜਨ, ਬੜਾ ਕੁਝ ਮਨੁੱਖ ਨੂੰ ਚੁੱਕਣਾ ਪੈਂਦਾ ਹੈ ਆਪਣੀ ਸੁਰਤ ਦੇ ਉੱਪਰ, ਬੜਾ ਫਿਰ ਭਾਰ ਚੁੱਕਣਾ ਪੈਂਦਾ ਹੈ। ਤੇ ਉਸ ਭਾਰ ਦੇ ਵਿੱਚ ਇੰਨਾ ਦੱਬਿਆ ਜਾਂਦਾ ਹੈ, ਇੰਨਾ ਨੀਵਾਂ ਚਲਿਆ ਜਾਂਦਾ ਹੈ, ਫਿਰ ਇਹਦੀ ਹਾਲਤ ਠੀਕ ਨਹੀਂ ਰਹਿੰਦੀ, ਫਿਰ ਰੁਲਦਾ ਫਿਰਦਾ ਹੈ, ਅਨਾਥ ਹੋ ਜਾਂਦਾ ਹੈ, ਬੇਸਹਾਰਾ ਹੋ ਜਾਂਦਾ ਹੈ। ਤੇ ਫਿਰ ਇੱਕ ਆਸ ਉਮੀਦ ਫਿਰ ਰੱਖਦਾ ਹੈ ਕਿ ਕਿਸੇ ਨਾ ਕਿਸੇ ਢੰਗ ਦੇ ਨਾਲ ਨਿਕਲ ਫਿਰ ਨਹੀਂ ਪਾਉਂਦਾ। ਜਿਵੇਂ ਬਾਬਾ ਰਵਿਦਾਸ ਜੀ ਨੇ ਆਪਣੇ ਸ਼ਬਦ ਦੇ ਵਿੱਚ ਬੜੀਆਂ ਪਿਆਰੀਆਂ ਉਦਾਹਰਨਾਂ ਦਿੱਤੀਆਂ ਨੇ। ਮ੍ਰਿਗ ਉਹਨਾਂ ਦਾ ਸ਼ਬਦ ਹੈ ਜਿੱਥੇ ਉਹ ਕਹਿੰਦੇ ਨੇ ਭ੍ਰਿੰਗ ਪਤੰਗ ਕੁੰਚਰ ਏਕ ਦੋਖ ਬਿਨਾਸ਼, ਇਸ ਤਰ੍ਹਾਂ ਸ਼ਬਦ ਹੈ।
ਪੰਚ ਦੋਖ ਅਸਾਧ ਜਾਮੈ ਤਾਕੀ ਕੇਤਕ ਆਸ। ਕਹਿੰਦੇ ਵੇਖ ਇਹਨਾਂ ਮੱਛੀ ਨੂੰ, ਭਰਿੰਗ ਨੂੰ, ਭੌਰੇ ਨੂੰ, ਹਾਥੀ ਨੂੰ, ਹਿਰਨ ਨੂੰ ਇੱਕ ਇੱਕ ਰੋਗ ਲੱਗਿਆ ਹੋਇਆ ਹੈ, ਇੱਕ ਇੱਕ ਰੋਗ ਸਿਰਫ। ਕਿਸੇ ਨੂੰ ਕੰਨ ਰਸ ਦਾ ਰੋਗ ਹੈ, ਕਿਸੇ ਨੂੰ ਸਵਾਦਾਂ ਦਾ ਰਸ ਹੈ, ਕਿਸੇ ਨੂੰ ਵਾਸ਼ਨਾਵਾਂ ਦਾ ਰਸ ਹੈ, ਕਿਸੇ ਨੂੰ ਰੰਗ ਰੂਪ ਦਾ ਰਸ ਹੈ। ਬਹੁਤ ਤਰ੍ਹਾਂ ਦੇ ਰਸ ਨੇ, ਸਵਾਦ ਲੱਗੇ ਹੋਏ ਨੇ। ਤੇ ਇਹਨਾਂ ਜਾਨਵਰਾਂ ਦੇ ਇੱਕ ਇੱਕ ਲੱਗੇ ਹੋਏ ਰਸ ਨੇ ਹੀ ਉਹਨਾਂ ਦੇ ਜੀਵਨ ਨੂੰ ਖਤਮ ਕਰ ਦਿੱਤਾ ਹੈ, ਬਰਬਾਦ ਕਰ ਦਿੱਤਾ ਹੈ। ਪਰ ਮਨੁੱਖ ਤੇਰੇ ਜੀਵਨ ਦੇ ਅੰਦਰ ਜਿਹੜੀ ਘਾਣੀ ਪੀੜਤੇ ਨਾ ਜੀ, ਉਹ ਘਾਣੀ ਪੀੜਨਾ ਬਹੁਤ ਵੱਡੀ ਉਦਾਹਰਨ ਦਿੱਤੀ ਹੈ ਬਾਬਾ ਕਬੀਰ ਜੀ ਨੇ, ਜਿਹਦੇ ਤੇ ਬਹੁਤ ਮਿਹਨਤ ਕਰਦਾ ਹੈ ਬੰਦਾ, ਉਹਦੇ ਤੇ ਸਰੀਰਕ ਬਲ ਵੀ ਲੱਗਦਾ ਹੈ, ਸੁਰਤ ਵੀ ਲੱਗਦੀ ਹੈ, ਮਨੁੱਖ ਬਹੁਤ ਮਿਹਨਤ ਕਰਦਾ ਹੈ। ਬਾਹਰੀ ਉਦਾਹਰਨ ਜਿਹੜੀ ਲਈ ਹੈ ਉਹਨਾਂ ਨੇ, ਕਹਿੰਦੇ ਕਿੰਨੀ ਮਿਹਨਤ ਕਰਦਾ ਏ ਤੂੰ ਇਹਨਾਂ ਤੇ ਕਿ ਜਿਹੜੇ ਆ ਇੱਕ ਇੱਕ ਰਸ ਰਸ ਨੇ, ਵਿਕਾਰ ਨੇ ਇਹਨਾਂ ਜਾਨਵਰਾਂ ਨੂੰ ਬਹੁਤ ਪਿੱਛੇ ਸੁੱਟ ਦਿੱਤਾ, ਬਹੁਤ ਪਿੱਛੇ। ਪਰ ਕਹਿੰਦੇ ਪੰਚ ਦੋਖ ਅਸਾਧ ਜਾਮੈ ਤਾਕੀ ਕੇਤਕ ਆਸ। ਤੇਰੇ ਵਿੱਚ ਮਨੁੱਖ ਇਹ ਪੰਜੇ ਦੇ ਪੰਜੇ ਨੇ, ਤੇਰੇ ਵਿੱਚ ਤੇ ਬਹੁਤ ਨੇ, ਤਾਂ ਤੇਰੀ ਆਸ ਉਮੀਦ ਕਹਿੰਦੇ ਜਿਹੜੀ ਤੂੰ ਇਹਨਾਂ ਤੇ ਲਾਈ ਹੋਈ ਹੈ ਕਿ ਇੱਥੋਂ ਕੁਝ ਪ੍ਰਾਪਤ ਹੋ ਜਾਵੇਗਾ, ਕਹਿੰਦੇ ਵੇਖ ਪਰੇਸ਼ਾਨ ਹੋਵੇਂਗਾ, ਦੁਖੀ ਹੋਵੇਂਗਾ, ਮਿਲਦਾ ਕੁਝ ਵੀ ਨਹੀਂ, ਹੱਥ ਕੁਝ ਵੀ ਨਹੀਂ ਲੱਗਦਾ। ਤੂੰ ਬਹੁਤਾ ਇਹਨਾਂ ਦੇ ਵਿੱਚ ਡੁੱਬ ਕੇ ਵੀ ਵੇਖ, ਇਹਨਾਂ ਦੇ ਵਿੱਚ ਬਹੁਤਾ ਵੀ ਜਾ ਕੇ ਵੇਖ, ਇਹਨਾਂ ਆਸਾਂ ਉਮੀਦਾਂ ਵਿਕਾਰਾਂ ਦੇ ਵਿੱਚ ਘਾਣੀ ਪੀੜਦਾ ਪੀੜਦਾ ਰਹਿ, ਮਿਹਨਤ ਕਰਦਾ ਰਹਿ, ਕਹਿੰਦੇ ਫਿਰ ਵੀ ਕੁਝ ਪ੍ਰਾਪਤ ਨਹੀਂ ਹੋਣਾ, ਆਖਰ ਨੂੰ ਪਰੇਸ਼ਾਨ ਹੀ ਹੋਵੇਂਗਾ, ਪਛਤਾਏਂਗਾ। ਜਿਹੜੀ ਗੱਲ ਰੋਜ਼ਾਨਾ ਪੜ੍ਹਦੇ ਆ ਨਾ ਜੀ ਕਿ ਐਸਾ ਕੰਮ ਮੂਲੇ ਨਾ ਕੀਚੈ ਜਿਤੇ ਅੰਤ ਪਛੋਤਾਈਐ। ਇਹ ਪਤਾ ਤੇ ਤੈਨੂੰ ਹੁੰਦਾ ਏ ਕਿ ਇਹ ਕੰਮ ਦੇ ਵਿੱਚੋਂ ਕਿਉਂਕਿ ਪਰਮਾਤਮਾ ਨੇ ਇੱਕ ਵਿਵੇਕ ਬੁੱਧੀ ਬਖਸ਼ੀ ਹੈ, ਪਰ ਫਿਰ ਵੀ ਕਬੀਰ ਘਾਣੀ ਪੀੜਤੇ ਸਤਿਗੁਰ ਲੀਏ ਛਡਾਏ। ਤੇ ਆਪ ਵੇਖਿਓ, ਇਹ ਵਿਕਾਰਾਂ ਆਸਾਂ ਉਮੀਦਾਂ ਦੇ ਵਿੱਚ ਮਨੁੱਖ ਕਿਸੇ ਇੱਕ ਪੈਮਾਨੇ ਤੱਕ ਨਹੀਂ ਚੱਲਦਾ, ਇਹ ਸਦਾ ਹੀ ਚੱਲਦਾ ਰਹਿੰਦਾ ਹੈ ਆਪਣੇ ਅੰਦਰ, ਸਦਾ ਕਿਸੇ ਨਾ ਕਿਸੇ ਢੰਗ ਦੇ ਨਾਲ, ਵੇਖਣ ਦੇ ਨਾਲ, ਸੁਣਨ ਦੇ ਨਾਲ, ਸਪਰਸ਼ ਦੇ ਨਾਲ, ਖਾਣ ਪੀਣ ਦੇ ਨਾਲ, ਪਹਿਨਣ ਦੇ ਨਾਲ, ਬੋਲਣ ਦੇ ਨਾਲ, ਕੋਈ ਵੀ ਢੰਗ ਹੈ, ਕਿਸੇ ਵੀ ਢੰਗ ਦੇ ਨਾਲ ਕਹਿੰਦੇ ਤੂੰ ਆਪਣੇ ਆਪ ਦੇ ਅੰਦਰ ਦੇ ਵਿਕਾਰਾਂ ਦੀ ਪੂਰਤੀ ਕਰਨਾ ਚਾਹੁੰਦਾ ਹੈ, ਬੜੇ ਢੰਗ ਅਪਣਾਉਂਦਾ ਹੈ, ਬੜੇ ਤਰੀਕੇ ਅਪਣਾਉਂਦਾ ਹੈ, ਪਰ ਕਹਿੰਦੇ ਫਿਰ ਵੀ ਖਾਲੀ ਦਾ ਖਾਲੀ ਹੀ ਰਹਿ ਜਾਂਦਾ ਹੈ।
ਫਿਰ ਅੰਦਰੋਂ ਖੋਖਲੇ ਦਾ ਖੋਖਲਾ ਹੀ ਰਹਿ ਜਾਂਦਾ ਏ, ਅੰਦਰ ਫਿਰ ਵੀ ਤੇਰੇ ਭਰਪੂਰ ਨਹੀਂ ਹੁੰਦਾ, ਤੂੰ ਭਰਦਾ ਨਹੀਂ, ਤੂੰ ਰੱਜਦਾ ਨਹੀਂ, ਫਿਰ ਵੀ ਤੇਰੇ ਅੰਦਰ ਉਹ ਘਾਟ ਮਹਿਸੂਸ ਹੁੰਦੀ ਰਹਿੰਦੀ ਏ, ਕਿਉਂਕਿ ਤੇਰੀ ਅਸਲ ਖੁਰਾਕ, ਤੇਰਾ ਅਸਲ ਭੋਜਨ ਉਹ ਨਹੀਂ ਹੈ। ਪਰ ਮਨੁੱਖ ਫਿਰ ਵੀ ਲੱਗਾ ਰਹਿੰਦਾ ਹੈ, ਨਿਰੰਤਰ ਲੱਗਾ ਰਹਿੰਦਾ ਹੈ। ਅਗਲੀ ਪੰਕਤੀ ਤੇ ਆਈਏ, ਕਹਿੰਦੇ ਘਾਣੀ ਪੀੜਤੇ, ਪੀੜਦੇ ਸੀਗੇ, ਬੜਾ ਔਖੇ ਇਹਨਾਂ ਤੋਂ ਬਚੇ ਹਾਂ। ਵਡਿਆਈ ਦੀ ਭੁੱਖ ਨੇ ਮਾਰ ਲਿਆ ਸੀ ਪਾਤਸ਼ਾਹ, ਤੁਸੀਂ ਰੱਖ ਲਏ। ਵਾਸ਼ਨਾਮ ਦੀ ਭੁੱਖ ਨੇ ਮਾਰ ਲਿਆ ਸੀ ਪਾਤਸ਼ਾਹ, ਤੁਸੀਂ ਰੱਖ ਲਏ। ਕ੍ਰੋਧ ਦੇ ਵਿੱਚ ਇੰਨੇ ਫਸੇ ਹੋਏ ਸਾਂ ਕਿ ਬਹੁਤੇ ਰਿਸ਼ਤੇ ਵਿਗਾੜ ਲਏ, ਤੁਸੀਂ ਰੱਖ ਲਏ। ਕ੍ਰੋਧ ਨੇ ਇੰਨਾ ਕੁਝ ਪਾਤਸ਼ਾਹ ਜੀ ਮੇਰਾ ਵਿਗਾੜ ਦਿੱਤਾ, ਮੈਂ ਕਦੇ ਸਮਝਿਆ ਨਹੀਂ, ਪਰ ਹੁਣ ਤੁਸੀਂ ਰੱਖ ਲਏ, ਥੋੜ੍ਹੀ ਜਿਹੀ ਮੱਤ ਬੁੱਧ ਆਈ ਹੈ। ਸਤਿਗੁਰ ਲੀਏ ਛਡਾਏ। ਇੱਕ ਹੀ ਪੰਕਤੀ ਦੇ ਵਿੱਚ ਦੋ ਭਾਵ ਨੇ। ਘਾਣੀ ਵੀ ਪੀੜਤੇ ਸੀ, ਵਿਕਾਰਾਂ ਵਿੱਚ ਫਸੇ ਵੀ ਹੋਏ ਸੀ, ਨਾਲ ਹੀ ਗੁਰੂ ਪਾਤਸ਼ਾਹ ਕਹਿੰਦੇ ਹੁਣ ਰੱਖ ਲਏ, ਹੁਣ ਬਚਾ ਲਏ। ਪਰ ਛੱਡਦਾ ਨਹੀਂ ਮਨੁੱਖ ਆਪ। ਮੈਂ ਦੁਬਾਰਾ ਫਿਰ ਉੱਥੇ ਆ ਜਾਵਾਂ, ਮਨੁੱਖ ਨਹੀਂ ਛੱਡਦਾ, ਕਿਉਂਕਿ ਇੱਕ ਥਾਂ ਤੇ ਜਾ ਕੇ ਮਨੁੱਖ ਜਦੋਂ ਰੱਬ ਨਾਲ ਵੀ ਜੁੜਦਾ ਏ, ਜੇ ਕੱਚੇ ਜੇ ਮਨ ਨਾਲ ਜੁੜਿਆ ਹੋਇਆ ਏ ਨਾ ਜੀ, ਕੱਚੇ ਜੇ ਮਨ ਦੇ ਨਾਲ, ਤਾਂ ਉਹ ਫਿਰ ਉਹਨਾਂ ਵਿਕਾਰਾਂ, ਉਹਨਾਂ ਰਸਾਂ, ਉਹਨਾਂ ਆਸਾਂ ਉਮੀਦਾਂ ਦੇ ਵਿੱਚ ਹੀ ਵਾਪਸ ਚਲਿਆ ਜਾਂਦਾ ਏ। ਕਹਿੰਦਾ ਕੋਈ ਗੱਲ ਨਹੀਂ, ਕਦੇ ਕਦੇ ਤਾਂ ਇੱਦਾਂ ਥੋੜ੍ਹਾ ਬਹੁਤਾ ਚੱਲ ਜਾਂਦਾ ਏ। ਉਹ ਸੰਪੂਰਨ ਰੂਪ ਵਿੱਚ ਨਹੀਂ ਆਉਂਦਾ ਗੁਰੂ ਵੱਲ ਜਦੋਂ ਆਉਂਦਾ ਏ। ਕਹਿੰਦਾ ਕਦੇ ਕਦੇ ਥੋੜ੍ਹਾ ਜਿਹਾ ਇੱਦਾਂ ਹੋ ਜਾਣਾ ਚਾਹੀਦਾ ਏ। ਕੁਝ ਵੀ ਲਾ ਲਓ, ਹਰ ਮਨੁੱਖ ਦੀ ਆਪਣੇ ਅੰਦਰ ਦਾ ਰਸ ਹੈ, ਆਨੰਦ ਹੈ, ਹਰ ਕੋਈ ਜਾਣਦਾ ਹੈ। ਕਹਿੰਦਾ ਕਦੇ ਕਦੇ ਤਾਂ ਇੱਦਾਂ ਹੋ ਜਾਵੇ ਤੇ ਕਹਿੰਦਾ ਕੋਈ ਫਰਕ ਨਹੀਂ ਪੈਂਦਾ, ਪਰ ਨਹੀਂ, ਕਦੇ ਕਦੇ ਨਹੀਂ। ਹਰ ਜਨ ਐਸਾ ਚਾਹੀਏ ਜੈਸਾ ਹਰ ਹੀ ਹੋਏ। ਗੁਰੂ ਨੂੰ ਤੇ ਪ੍ਰਮਾਤਮਾ ਨੂੰ ਤੇ ਵਾਹਿਗੁਰੂ ਨੂੰ ਤੇ ਸੱਚ ਇੱਦਾਂ ਹੀ ਚਾਹੀਦਾ ਹੈ ਤੇਰੇ ਅੰਦਰ ਜਿੱਦਾਂ ਦਾ ਉਹ ਆਪ ਹੈ, ਜਿੱਦਾਂ ਦਾ ਉਹ ਆਪ ਹੋ ਕੇ ਵਿਖਾਉਂਦਾ ਹੈ, ਜਿੱਦਾਂ ਦਾ ਹੈ ਉਹ ਵਾਹਿਗੁਰੂ। ਪਰ ਕਹਿੰਦੇ ਸਤਿਗੁਰ ਲੀਏ ਛਡਾਏ, ਸਤਿਗੁਰੂ ਨੇ ਬਚਾ ਲਿਆ। ਕਿੰਨਾ ਤੋਂ ਛਡਾ ਲਿਆ ਜੀ? ਕਾਮ ਤੋਂ ਬਚਾ ਲਿਆ, ਕ੍ਰੋਧ ਤੋਂ ਬਚਾ ਲਿਆ, ਮੋਹ ਤੋਂ ਬਚਾ ਲਿਆ, ਲੋਭ ਤੋਂ ਬਚਾ ਲਿਆ, ਆਸਾਂ ਮਨਸ਼ਾ ਤੋਂ ਬਚਾ ਲਿਆ। ਇੱਕ ਜੀਵਨ ਦੇ ਵਿੱਚ ਬੜੀ ਗੱਲ ਮਨੁੱਖ ਨੂੰ ਜੇ ਜਲਦੀ ਸਮਝ ਆਏ, ਆਸ, ਉਮੀਦ, ਇਹ ਮਨੁੱਖ ਦੇ ਜੀਵਨ ਦਾ ਸਭ ਤੋਂ ਵੱਧ ਕੀਮਤੀ ਸਮਾਂ ਬਰਬਾਦ ਕਰਦੀ ਹੈ। ਆਸ ਉਮੀਦ ਜਿਹੜੀ ਕਿਸੇ ਮਨੁੱਖ ਤੋਂ ਲਾ ਕਰਕੇ ਰੱਖਣੀ, ਇਹ ਮਾੜੀ ਨਹੀਂ। ਰਿਸ਼ਤਿਆਂ ਨੂੰ ਧਿਆਨ ਦੇ ਨਾਲ ਸਮਝਿਆ ਜਾਏ ਤੇ ਬੰਦਾ ਆਸ ਉਮੀਦ ਉੱਥੇ ਲਾਉਂਦਾ ਹੈ ਜਿੱਥੇ ਉਹਨੂੰ ਲੱਗਦਾ ਹੈ ਕਿ ਆਹ ਕੋਈ ਮੇਰਾ ਪਿਆਰਾ ਹੈ, ਆਹ ਮੇਰਾ ਕੋਈ ਕਰੀਬੀ ਹੈ, ਆਹ ਕੋਈ ਹੈ ਜਿਹੜਾ ਮੇਰੇ ਨਾਲ ਸਮੇਂ ਤੇ ਖੜ੍ਹ ਜਾਏਗਾ, ਕਿਤੇ ਕੋਈ ਗੱਲ ਹੋਵੇਗੀ। ਲਾਉਣੀ ਤੇ ਚੰਗੀ ਗੱਲ ਹੈ ਆਸ ਉਮੀਦ।
ਪਰ ਮਨੁੱਖ ਜਦੋਂ ਆਸਾਂ ਉਮੀਦਾਂ ਪੂਰੀਆਂ ਲਾ ਲੈਂਦਾ ਹੈ, ਫਿਰ ਸਾਹਮਣੇ ਵਾਲਾ ਮਨੁੱਖ ਉਹਨਾਂ ਆਸਾਂ ਉਮੀਦਾਂ ਨੂੰ ਬਿਲਕੁਲ ਥੱਲੇ ਸੁੱਟ ਦਿੰਦਾ ਏ। ਫਿਰ ਧਿਆਨ ਮਾਰ ਕੇ ਵੇਖਿਓ, ਜੇ ਤੁਸੀਂ ਵੀ, ਤੁਹਾਡਾ ਤਜਰਬਾ ਏ, ਆਪ ਜ਼ਿੰਦਗੀ ਦੇ ਬਹੁਤ ਵੱਡੇ ਪੈਮਾਨੇ ਨੂੰ ਜਿਉਂ ਵੀ ਰਹੇ ਹੋ, ਜਿਉਂ ਚੁੱਕੇ ਹੋ, ਕਦੇ ਕਿਸੇ ਇਨਸਾਨ ਤੋਂ ਆਸ ਉਮੀਦ ਲਾਈ ਹੋਵੇਗੀ, ਕਿਤੇ ਨਾ ਕਿਤੇ ਤੇ ਐਸੀ ਕੋਈ ਘਟਨਾ ਵਾਪਰੀ ਹੋਵੇਗੀ। ਬਹੁਤਾ ਸਮਾਂ ਉਸ ਆਸ ਉਮੀਦ ਦੇ ਵਿੱਚ ਲੰਘਿਆ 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 ਤੇ ਜਦੋਂ ਐਂਡ ਤੇ ਜਾ ਕੇ ਪਤਾ ਲੱਗਿਆ, ਆਪਣ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਐ। ਗੱਲ ਇੱਥੇ ਆ ਕੇ ਖੜੀ ਸੀ। ਫਿਰ ਉਹ ਆਸ ਉਮੀਦ ਦੇ ਵਿੱਚ, ਉਸ ਰੱਖੇ ਹੋਏ ਉਮੀਦ ਦੇ ਵਿੱਚ, ਆਸ ਦੇ ਵਿੱਚ ਕਿ ਆਹ ਕੋਈ ਮਨੁੱਖ ਮੇਰਾ ਕੁਝ ਸਵਾਰ ਦੇਵੇਗਾ, ਮੇਰਾ ਕੁਝ ਬਣਾ ਦੇਵੇਗਾ, ਮੇਰਾ ਕੁਝ ਕਰ ਦੇਵੇਗਾ, ਇਹ ਆਸ ਉਮੀਦ ਮਨੁੱਖ ਨੂੰ ਬਹੁਤ ਪਿੱਛੇ ਲੈ ਜਾਂਦੀ ਹੈ, ਬਹੁਤ ਪਿੱਛੇ ਸੁੱਟ ਦਿੰਦੀ ਹੈ। ਕਿਸੇ ਵੀ ਤਰ੍ਹਾਂ ਦੀ ਹੋਵੇ ਜੀ ਉਹ ਆਸ ਉਮੀਦ, ਉਹ ਕਿਸੇ ਨਾਲ ਪਿਆਰ ਰੱਖਣ ਦੀ ਆਸ ਉਮੀਦ ਹੋ ਸਕਦੀ ਹੈ, ਕਿਸੇ ਨਾਲ ਪਿਆਰ ਬਣਾਏ ਰੱਖਣ ਦੀ, ਕਿਸੇ ਨਾਲ ਦੋਸਤੀ ਮਿੱਤਰਤਾ ਦੀ, ਰਿਸ਼ਤਾ ਕਾਇਮ ਰੱਖਣ ਦੀ, ਕਿਸੇ ਨਾਲ ਕੋਈ ਕੰਮਕਾਰ ਦੀ, ਕੋਈ ਵੀ ਆਸ ਉਮੀਦ ਆਪਣੀ ਆਪਣੀ ਦੇਖ ਲਓ ਆਪਣੇ ਅੰਦਰ। ਇਹ ਜਿਹੜੀ ਆਸ ਉਮੀਦ ਹੈ ਮਨੁੱਖ ਨੂੰ ਬਹੁਤ ਸਮਾਂ ਫਿਰ ਪਿੱਛੇ ਲਿਜਾ ਕੇ ਸੁੱਟ ਦਿੰਦੀ ਹੈ। ਕਹਿੰਦਾ ਜੀ ਮੈਂ ਬੜੀ ਆਸ ਰੱਖੀ ਸੀ ਕਿ ਉਹ ਮੇਰਾ ਇੱਦਾਂ ਹੱਥ ਫੜਨਗੇ, ਮੇਰੀ ਬਾਂਹ ਫੜਨਗੇ, ਮੇਰਾ ਆਹ ਕੰਮ ਹੋ ਜਾਏਗਾ। ਜ਼ਿਆਦਾਤਰ ਬੰਦੇ ਦੀ ਆਸ ਉਮੀਦ ਦੋ ਤਰ੍ਹਾਂ ਦੀ ਹੀ ਹੁੰਦੀ ਹੈ, ਇੱਕ ਤੇ ਰਿਸ਼ਤਿਆਂ ਨੂੰ ਨਿਭਾਉਣ ਦੇ ਵਿੱਚ, ਦੂਜੀ ਕੋਈ ਕੰਮਕਾਰ ਦੇ ਸੰਬੰਧ ਦੇ ਵਿੱਚ ਕਿ ਜਦੋਂ ਚਲੋ ਲੋੜ ਪਈ ਤੇ ਕੰਮ ਪੂਰਾ ਹੋਵੇਗਾ। ਪਰ ਇਹ ਆਸਾਂ ਉਮੀਦਾਂ ਰੱਖਣੀਆਂ ਚਾਹੀਦੀਆਂ ਨੇ ਜੀ, ਮੈਂ ਦੁਬਾਰਾ ਰੋਕ ਕੇ ਕਹਿ ਦੇਵਾਂ, ਇਹ ਜ਼ਰੂਰੀ ਨੇ। ਉਹਦੇ ਨਾਲ ਪਿਆਰ ਕਾਇਮ ਹੁੰਦਾ ਏ, ਸਾਹਮਣੇ ਵਾਲਾ ਮਨੁੱਖ ਜੇ ਕਦਰ ਪਾਉਣ ਵਾਲਾ ਹੋਵੇ ਤੇ ਉਹਨੂੰ ਵੀ ਮਹਿਸੂਸ ਹੁੰਦਾ ਹੈ ਕਿ ਹਾਂ ਇੱਥੇ ਜ਼ਰੂਰਤ ਹੈ। ਪਰ ਗੁਰੂ ਪਾਤਸ਼ਾਹ ਕਹਿੰਦੇ ਵੇਖ, ਮਾਨੁਖ ਕੀ ਟੇਕ ਬਿਰਥੀ ਸਭ ਜਾਣ ਦੇਵਨ ਕੋ ਏਕੈ ਭਗਵਾਨ। ਹੁਣ ਇਸ ਪੰਕਤੀ ਨੂੰ ਥੋੜ੍ਹਾ ਜਿਹਾ ਰੋਕ ਕੇ ਸਮਝ ਲਈਏ। ਜਦੋਂ ਇਹ ਪੰਕਤੀ ਪੜ੍ਹਦੇ ਆ ਨਾ ਜੀ ਅਸੀਂ, ਮਾਨੁਖ ਕੀ ਟੇਕ ਬਿਰਥੀ ਸਭ ਜਾਣ, ਤਾਂ ਇਹਦਾ ਅਰਥ ਇਹ ਹੁੰਦਾ ਏ ਕਿ ਮਨੁੱਖ ਤੂੰ ਆਸਾਂ ਉਮੀਦਾਂ ਇੱਕ ਰੱਬ ਤੋਂ ਰੱਖ, ਉਹਨੇ ਹੀ ਤੇਰੇ ਕੰਮ ਸਵਾਰਨੇ ਨੇ, ਉਹਨੇ ਹੀ ਤੇਰਾ ਸਭ ਕੁਝ ਸਵਾਰਨਾ ਏ। ਪਰ ਆਪ ਵੇਖਿਓ, ਆਪ ਦੇ ਜਿੰਨੇ ਵੀ ਹੁਣ ਤੱਕ ਕੰਮ ਹੋਏ ਨੇ ਉਹਦੇ ਵਿੱਚ ਵੀ ਕਿਤੇ ਨਾ ਕਿਤੇ ਕੋਈ ਮਨੁੱਖ ਹੀ ਖੜਾ ਏ ਜਿਹਨੇ ਤੁਹਾਡਾ ਅੱਜ ਕੋਈ ਬਿਜ਼ਨਸ ਚੱਲ ਰਿਹਾ ਏ, ਕੋਈ ਕੰਮ ਚੱਲ ਰਿਹਾ ਏ, ਕੋਈ ਕਾਰੋਬਾਰ ਚੱਲ ਰਿਹਾ ਏ, ਕੋਈ ਵਪਾਰ ਚੱਲ ਰਿਹਾ ਏ, ਕੋਈ ਦੁਕਾਨਦਾਰੀ ਚੱਲ ਰਹੀ ਏ, ਉੱਥੇ ਵੀ ਕੋਈ ਮਨੁੱਖ ਹੀ ਖੜਾ ਏ। ਬੜੇ ਧਿਆਨ ਨਾਲ ਸਮਝਿਓ ਇਸ ਪੰਕਤੀ ਨੂੰ, ਮਾਨੋ ਕੀ ਟੇਕ ਬਿਰਥੀ ਸਭ ਜਾਣ। ਇਹ ਬਿਰਥੀ ਜਾਣਨੀ ਹੈ, ਇਹਦਾ ਭਾਵ ਗਹਿਰਾ ਹੈ।
ਕਿ ਜਦੋਂ ਤੂੰ ਆਸ ਉਮੀਦ ਰੱਖ ਕੇ ਬੈਠ ਜਾਂਦਾ ਹੈ, ਆਪ ਕੁਝ ਨਹੀਂ ਕਰਨਾ, ਆਪ ਉਦਮ ਨਹੀਂ ਕਰਨਾ, ਉੱਥੇ ਆਪਣੇ ਆਪ ਨੂੰ ਇਨਵੋਲਵ ਕੀਤਾ ਹੈ ਗੁਰੂ ਪਾਤਸ਼ਾਹ ਨੇ। ਤੂੰ ਆਪ ਪਿੱਛੇ ਹਟ ਜਾਂਦਾ ਹੈ, ਆਪ ਜ਼ਿੰਮੇਵਾਰੀਆਂ ਤੋਂ ਭਗੌੜਾ ਹੋ ਜਾਂਦਾ ਹੈ, ਆਪ ਤੂੰ ਜੋ ਤੇਰੇ ਕਰਨ ਲਾਇਕ ਹੈ, ਜਿਹੜੀਆਂ ਤੇਰੇ ਜ਼ਿੰਮੇਵਾਰੀਆਂ ਨੇ, ਤੂੰ ਉਹ ਨਿਭਾਉਂਦਾ ਨਹੀਂ ਤੇ ਦੂਜੇ ਤੇ ਸਾਰੀ ਆਪਣੀ ਜ਼ਿੰਦਗੀ ਦੀ ਜ਼ਿੰਮੇਵਾਰੀ ਸੁੱਟ ਕੇ ਬੈਠ ਜਾਂਦਾ ਹੈ ਕਿ ਆਹੀ ਮਨੁੱਖ ਹੈ ਜਿਹੜਾ ਮੈਨੂੰ ਅੱਗੇ ਲਿਜਾਵੇਗਾ। ਕਹਿੰਦੇ ਇਹ ਮਾਨੋ ਕੀ ਟੇਕ ਬਿਰਥੀ ਸਭ ਜਾਣ। ਕੁਝ ਨਹੀਂ ਮਿਲਣਾ, ਹੱਥ ਕੁਝ ਨਹੀਂ ਲੱਗਣਾ। ਪੰਜ ਚਾਰ ਚਾਰ ਸਾਲ ਕਿਸੇ ਤੇ ਉਮੀਦ ਰੱਖ ਕੇ ਵੇਖ, ਕੁਝ ਨਹੀਂ ਹੱਥ ਨਹੀਂ ਲੱਗੇਗਾ। ਹਾਂ, ਜੇ ਤੂੰ ਮਿਹਨਤ ਕਰੇਗਾ, ਤੂੰ ਉਦਮ ਕਰੇਗਾ, ਤਾਂ ਫਿਰ ਉੱਥੇ ਜਦੋਂ ਆਪਾਂ ਅਰਦਾਸ ਕਰਦੇ ਹਾਂ ਨਾ ਜੀ, ਸਾਧ ਸੰਗਤ ਆਪ ਵੇਖਿਓ ਆਪਣਾ ਕੋਈ ਕੰਮ, ਹੁਣ ਇਹਨੂੰ ਕੰਮ ਦੇ ਅਕੋਰਡਿੰਗਲੀ ਸਮਝ ਲਿਓ ਸੌਖਾ ਢੰਗ ਨਾਲ। ਮੰਨ ਲਓ ਆਪਾਂ ਕੋਈ ਕਾਰੋਬਾਰ ਕਰਨਾ ਚਾਹੁੰਦੇ ਸੀ, ਕੋਈ ਕੰਮ ਕਰਨਾ ਚਾਹੁੰਦੇ ਸੀ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਅੱਗੇ ਅਰਦਾਸ ਕੀਤੀ, ਪਾਤਸ਼ਾਹ ਮੇਰਾ ਆ ਕੰਮ ਸਵਰ ਜਾਏ, ਮੇਰਾ ਆ ਕਾਰੋਬਾਰ ਚੱਲ ਜਾਏ। ਹੁਣ ਉਹ ਅਰਦਾਸ ਪੂਰੀ ਕਿਵੇਂ ਹੋਣੀ ਹੈ? ਇੱਕ ਆ ਗੱਲ ਹੋ ਗਈ ਮਾਨੋ ਕੀ ਟੇਕ ਬਿਰਥੀ ਸਭ ਜਾਣ। ਜਦੋਂ ਉਹ ਅਰਦਾਸ ਵੀ ਪੂਰੀ ਹੋਣੀ ਹੈ, ਅਰਦਾਸ ਪੂਰੀ ਕਰਨ ਵਾਲਾ ਵੀ ਉੱਥੇ ਕੋਈ ਮਨੁੱਖ ਖੜਾ ਹੋਵੇਗਾ। ਅਸੀਂ ਮਨੁੱਖ ਨੂੰ ਵਿੱਚੋਂ ਡਿਲੀਟ ਕਰ ਦਿੰਦੇ ਹਾਂ, ਨਫ਼ਰਤ ਪਾਲ ਲੈਂਦੇ ਹਾਂ, ਮੈਂ ਕਿਸੇ ਤੋਂ ਕੀ ਲੈਣਾ ਹੈ, ਮੇਰਾ ਆਪਣਾ ਬਿਜ਼ਨਸ ਹੈ, ਆਪਣਾ ਕੰਮ ਹੈ, ਸਾਡੇ ਬਜ਼ੁਰਗਾਂ ਨੇ ਕਮਾਇਆ ਏ, ਮਾਤਾ ਪਿਤਾ ਨੇ ਬਣਾ ਕੇ ਦਿੱਤਾ ਏ, ਮੈਂ ਕਿਸੇ ਤੋਂ ਕੀ ਲੈਣਾ ਹੈ। ਬਿਲਕੁਲ ਰੋਂਗ ਗੱਲ। ਜੇ ਤੇਰੇ ਮਾਤਾ ਪਿਤਾ ਨੇ ਬਣਾਇਆ ਸੀ, ਉਹ ਵੀ ਰੱਬ ਨੇ ਤੈਨੂੰ ਬਣਾ ਕੇ ਨਹੀਂ ਦਿੱਤਾ। ਤੂੰ ਮਨੁੱਖਤਾ ਨਾਲ ਨਫ਼ਰਤ ਕਰ ਰਿਹਾ ਹੈ, ਇਨਸਾਨਾਂ ਨਾਲ ਨਫ਼ਰਤ ਕਰ ਰਿਹਾ ਹੈ, ਉਹ ਵੀ ਬੰਦਿਆਂ ਨੇ ਬਣਾ ਕੇ ਦਿੱਤਾ ਸੀ। ਰੱਬ ਅਲੱਗ ਤੋਂ ਨਹੀਂ ਆਉਂਦਾ ਕੁਝ ਕਿਸੇ ਦਾ ਕਰਦਾ। ਅਸੀਂ ਮਨੁੱਖ ਨੂੰ ਬਿਲਕੁਲ ਪਿੱਛੇ ਸੁੱਟ ਦਿੰਦੇ ਹਾਂ। ਆਸ ਉਮੀਦ ਦੋ ਗੱਲਾਂ ਨੇ ਜੀ, ਵਖਰੇਵਾਂ ਬੜਾ ਇੱਥੇ। ਰੱਬ ਨੇ ਅਰਦਾਸ ਤੇਰੀ ਪੂਰੀ ਕਰਨੀ ਹੈ। ਤੇਰਾ ਕਾਰੋਬਾਰ ਚੱਲਿਆ ਸੀ, ਧਿਆਨ ਮਾਰ ਕੇ ਵੇਖ ਤੇਰੀ ਬਾਂਹ ਕਿਹਨੇ ਫੜੀ ਸੀ। ਜਿਹੜਾ ਤੇਰਾ ਬਿਜ਼ਨਸ ਚੱਲਿਆ ਸੀ, ਧਿਆਨ ਮਾਰ ਕੇ ਵੇਖ, ਪਿੱਛੇ ਜਾ, ਸੁਰਤ ਨੂੰ ਲਿਜਾ ਜਿੱਥੋਂ ਕੰਮ ਸ਼ੁਰੂ ਹੋਇਆ ਸੀ ਤੇਰਾ। ਕੋਈ ਇਨਸਾਨ ਹੀ ਖੜਾ ਸੀ ਰੱਬ ਰੂਪ ਦੇ ਵਿੱਚ, ਭਾਵੇਂ ਤੇਰੇ ਮਾਤਾ ਪਿਤਾ ਹੀ ਸੀ। ਕੋਈ ਇਨਸਾਨ ਹੀ ਗੁਰੂ ਨਾਨਕ ਦਾ ਰੂਪ ਬਣ ਗਿਆ ਸੀ, ਭਾਵੇਂ ਤੇਰਾ ਕੋਈ ਦੋਸਤ ਸੀ, ਭਾਵੇਂ ਕੋਈ ਤੇਰਾ ਕੋਈ ਆਂਢ ਗਵਾਂਢੀ ਸੀ, ਭਾਵੇਂ ਕੋਈ ਅਣਜਾਣ ਸੀ ਜਿਹਨੂੰ ਤੇਰੇ ਨਾਲ ਮਤਲਬ ਹੀ ਕੋਈ ਨਹੀਂ ਸੀ, ਕੋਈ ਇਨਸਾਨ ਹੀ ਖੜਾ ਸੀ। ਮਾਨੁ ਕੀ ਟੇਕ ਬਿਰਥੀ ਸਭ ਜਾਣ, ਦੇਵਨ ਕੋ ਏਕੈ ਭਗਵਾਨ। ਮਾਨੁ ਕੀ ਟੇਕ ਬਿਰਥੀ ਹੈ, ਰੱਖਣੀ ਕਦੇ ਨਹੀਂ ਮਨ ਦੇ ਵਿੱਚ, ਪਰ ਜਿੱਥੇ ਵੀ ਤੇਰਾ ਕੰਮ ਕੋਈ ਹੋਵੇਗਾ, ਜਿੱਥੇ ਤੇਰਾ ਕੋਈ ਕਾਰਜ ਸਵਰੇਗਾ, ਜਿੱਥੇ ਤੇਰੇ ਬਿਜ਼ਨਸ ਨੇ ਰਨ ਹੋਣਾ ਹੈ, ਅੱਗੇ ਵਧਣਾ ਹੈ, ਉੱਥੇ ਵੇਖ ਕੰਮ ਕਰਨ ਵਾਲੇ ਤੇਰੇ ਮਜ਼ਦੂਰ ਨੇ, ਚਲਾਉਣ ਵਾਲੇ ਤੇਰੇ ਮਾਤਾ ਪਿਤਾ ਨੇ, ਤੇਰੀ ਬਾਂਹ ਫੜਨ ਵਾਲਾ ਔਖੇ ਸਮੇਂ ਵਿੱਚ ਤੇਰਾ ਕੋਈ ਭਰਾ, ਤੇਰਾ ਕੋਈ ਦੋਸਤ ਮਿੱਤਰ, ਕੋਈ ਅਣਜਾਣ ਸੀ ਉੱਥੇ ਮਨੁੱਖ।
ਪਰ ਆਪਾਂ ਨਫ਼ਰਤ ਪਾ ਲੈਂਦੇ ਹਾਂ। ਮੈਂ ਇਹਨੂੰ ਬੜਾ ਨੇੜੋਂ ਮਹਿਸੂਸ ਕੀਤਾ ਹੈ। ਬੰਦਾ ਸਮਝਦਾ ਨਹੀਂ ਕਿ ਰੱਬ ਹੀ ਵਰਤਦਾ ਹੈ ਇਨਸਾਨਾਂ ਦੇ ਰੂਪ ਦੇ ਵਿੱਚ। ਪੰਕਤੀ ਦੇ ਸਿੱਧੇ ਅਰਥ ਹੋ ਜਾਂਦੇ ਨੇ, ਮਾਨੋ ਕੀ ਟੇਕ ਬਿਰਥੀ ਸਭ ਜਾਣ। ਬੰਦਾ ਇਦਾਂ ਜੇ ਸਮਝਦਾ ਏ ਕਿ ਮੈਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਕਹਿ ਦਿੱਤਾ, ਪਾਤਸ਼ਾਹ ਮੇਰੀਆਂ ਸਾਰੀਆਂ ਆਸਾਂ ਉਮੀਦਾਂ ਤੇਰੇ ਤੇ ਆ, ਆ ਲੋਕਾਂ ਤੋਂ ਮੈਂ ਕੀ ਲੈਣਾ ਹੈ, ਹੁਣ ਤੇਰੇ ਨਾਲ ਸਿੱਧਾ ਜਿਹਾ ਸੰਬੰਧ ਬਣ ਗਿਆ ਮੇਰਾ ਬਸ। ਆਪ ਆਪ ਬੜੇ ਧਿਆਨ ਨਾਲ ਸਮਝਿਓ, ਮੈਂ ਕੀ ਲੈਣਾ ਹੈ ਭਰਾ ਤੋਂ, ਮੇਰਾ ਬਿਜ਼ਨਸ ਚੱਲ ਰਿਹਾ ਹੈ। ਮੈਂ ਕੀ ਲੈਣਾ ਹੈ ਮਾਤਾ ਪਿਤਾ ਤੋਂ, ਮੈਂ ਕੀ ਲੈਣਾ ਦੋਸਤਾਂ ਮਿੱਤਰਾਂ ਤੋਂ। ਬੰਦੇ ਨੇ ਵਿਗਾੜ ਪਾ ਲਏ, ਪੰਕਤੀਆਂ ਦੇ ਅਰਥ ਐਸੇ ਢੰਗ ਨਾਲ ਸੁਣਾਏ ਗਏ, ਉਹ ਵਿਗਾੜ ਪੈ ਗਏ, ਮੇਰਾ ਕੰਮ ਚੱਲ ਰਿਹਾ ਹੈ। ਪਰ ਕੰਮ ਕਿਵੇਂ ਚੱਲਿਆ, ਤੂੰ ਡੂੰਘਾ ਤੇ ਜਾ, ਥੋੜਾ ਸੋਚ ਸਮਝ ਵਿਚਾਰ ਤੇ ਕਰ। ਤੂੰ ਅੱਜ ਜਿੱਥੇ ਬੈਠਾ ਏ, ਤੇਰੇ ਘਰ ਦੇ ਵਿੱਚ ਚੰਗੀ ਰੋਟੀ ਪੱਕ ਰਹੀ ਏ, ਚੰਗਾ ਘਰ ਬਣਿਆ ਏ, ਤੇਰੇ ਪੁੱਤਰ ਸੈੱਟ ਨੇ, ਉੱਥੇ ਸ਼ੁਰੂ ਕਰਨ ਵਾਲਾ ਕੌਣ ਸੀ? ਮਨੁੱਖ ਸੀ ਕੋਈ, ਕੋਈ ਭਲਾ ਇਨਸਾਨ ਸੀ ਜਿਹਨੂੰ ਤੇਰੇ ਤੱਕ ਕੋਈ ਮਤਲਬ ਨਹੀਂ ਸੀ। ਮਤਲਬ ਵੀ ਸੀ ਭਾਵੇਂ, ਪਰ ਤੇਰਾ ਕੰਮ ਚਲਾਇਆ ਸੀ, ਤੇਰਾ ਬਿਜ਼ਨਸ ਚੱਲਿਆ ਸੀ। ਪਰ ਬੰਦਾ ਮਨੁੱਖ ਦੇ ਨਾਲ ਨਫ਼ਰਤ ਪਾ ਲੈਂਦਾ ਏ ਜੀ। ਰੱਬ ਬਣਦਾ ਹੈ ਮਨੁੱਖ, ਉਹਨੂੰ ਅਸੀਂ ਡਿਲੀਟ ਹੀ ਕਰ ਦਿੱਤਾ, ਰਿਸ਼ਤਿਆਂ ਵਿੱਚੋਂ ਵੀ ਕਰ ਦਿੱਤਾ। ਮੈਂ ਰਿਸ਼ਤਾ ਤੇਰੇ ਨਾਲ ਨਿਭਾ ਕੇ ਕੀ ਲੈਣਾ ਹੈ, ਮੈਂ ਰਿਸ਼ਤੇ ਰੱਖ ਕੇ ਕੀ ਲੈਣਾ ਹੈ। ਇੰਨਾ ਇਗਨੋਰ ਕਰ ਦਿੱਤਾ ਅੱਜ ਮਨੁੱਖ ਨੇ ਰਿਸ਼ਤਿਆਂ ਨੂੰ, ਪਿਆਰ ਨੂੰ, ਕਿਸੇ ਨਾਲ ਪਿਆਰ ਬਣਾ ਕੇ ਰੱਖਣ ਨੂੰ, ਕਿ ਬੰਦਾ ਕਹਿੰਦਾ ਬਸ ਆਪਣਾ ਕੰਮ ਚੱਲ ਰਿਹਾ ਏ। ਪਰ ਉਸ ਕੰਮ ਦੇ ਅਕੋਰਡਿੰਗਲੀ ਹਰ ਇੱਕ ਥਾਂ ਤੇ ਬੰਦਾ ਖੜਾ ਏ, ਉਹੀ ਰੱਬ ਖੜਾ ਏ, ਉਹੀ ਤੇਰੀ ਅਰਦਾਸ ਸੀ। ਜਿਹੜੀ ਅਰਦਾਸ ਤੂੰ ਕੀਤੀ ਸੀ, ਉਹ ਅਰਦਾਸ ਜਿਹੜੀ ਪੂਰੀ ਹੋਈ ਏ, ਉੱਥੇ ਉਹ ਮਨੁੱਖ ਨੂੰ ਵੇਖ, ਉਹ ਮਨੁੱਖ ਖੜਾ ਸੀ, ਉਹੀ ਰੱਬ ਸੀ। ਪਰ ਬੰਦਾ ਪੰਕਤੀ ਪੜ੍ਹ ਲੈਂਦਾ ਏ, ਜਿਸ ਮਾਨੁਖ ਪੈ ਕਰੋ ਬੇਨੰਤੀ ਸੋ ਆਪਣੇ ਦੁੱਖ ਭਰਿਆ, ਪਾਰ ਬ੍ਰਹਮ ਜਿਨ ਹਿਰਦੈ ਅਰਾਧਿਆ ਤਿਨ ਭਉ ਸਾਗਰ ਤਰਿਆ। ਪੰਕਤੀ ਪੜ੍ਹ ਲਈ ਕਿ ਜਿਸ ਮਾਨੁਖ ਤੇ ਬੇਨਤੀ ਕਰਦੇ ਆ ਭਾਈ, ਉਹ ਤੇ ਆਪ ਦੁੱਖਾਂ ਨਾਲ ਭਰਿਆ ਹੁੰਦਾ ਏ। ਪਰ ਇਹਦਾ ਅਰਥ ਨਹੀਂ ਹੁਣ ਮਨੁੱਖ ਨੂੰ ਡਿਲੀਟ ਹੀ ਕਰ ਦਿੱਤਾ ਜਾਵੇ। ਅਸੀਂ ਦੂਸਰਾ ਪੱਖ ਹੈ ਨਾ ਜੀ ਜਿਹੜਾ ਪੈਮਾਨੇ ਦਾ ਜ਼ਿੰਦਗੀ ਦਾ, ਅਸੀਂ ਇੱਕ ਐਂਗਲ ਤੋਂ ਸੋਚਦੇ ਹਾਂ ਕਈ ਵਾਰ, ਸਾਡੇ ਸੋਚਣ ਦਾ ਢੰਗ ਕਿਉਂਕਿ ਆਪਣੇ ਆਪ ਦੇ ਸੈਲਫ ਹੁੰਦਾ ਏ, ਤਾਂ ਅਸੀਂ ਦੂਜਾ ਪੱਖ ਕਦੇ ਵੀ ਵੇਖਣਾ ਵੀ ਮਨਜ਼ੂਰ ਨਹੀਂ ਕਰਦੇ ਜਾਂ ਸਮਝਣਾ ਹੀ ਨਹੀਂ ਚਾਹੁੰਦੇ। ਕਈ ਵਾਰ ਤੇ ਅਸੀਂ ਮਨੁੱਖ ਅੱਜ ਐਸੇ ਹੋ ਚੁੱਕੇ ਹਾਂ, ਜੇ ਕੰਮਕਾਰ ਚੱਲ ਰਹੇ ਨੇ ਵਧੀਆ ਤਾਂ ਮਨੁੱਖ ਦੀ ਇੱਕ ਬਿਰਤੀ ਜੀ ਬਣ ਗਈ ਏ, ਪਿਆਰ ਪਿਊਰ ਰੱਖਣ ਦੀ ਕੀ ਲੋੜ ਹੈ ਹੁਣ, ਬਹੁਤਾ ਲੋਕਾਂ ਨਾਲ ਵੀ ਬਾਹਲਾ ਰੱਖਣਾ ਚੰਗਾ ਨਹੀਂ ਹੁੰਦਾ। ਇੱਕ ਬਿਰਤੀ ਬਣ ਗਈ, ਇੱਕ ਸੁਭਾਅ ਬਣ ਗਿਆ ਏ। ਜਿਹੜਾ ਸੁਭਾਅ ਮਨੁੱਖ ਨੂੰ ਇਕੱਲਾ ਕਰ ਰਿਹਾ ਏ, ਉਹਨੂੰ ਬਿਲਕੁਲ ਵੱਖਰਾ ਕਰ ਰਿਹਾ ਏ। ਉਹ ਕਹਿੰਦਾ ਠੀਕ ਆ ਆਪਾਂ ਬੈਠੇ ਆ। ਉਹ ਪਿਆਰ ਮੁਹੱਬਤ ਮਿਲਵਰਤਨ ਜਿਹੜਾ ਹੋਣਾ ਚਾਹੀਦਾ ਏ, ਉਹ ਖਤਮ ਹੁੰਦਾ ਜਾ ਰਿਹਾ ਹੈ। ਇਹਨਾਂ ਪੰਕਤੀਆਂ ਦੇ ਅਰਥ ਫਿਰ ਅਸੀਂ ਹੋਰ ਢੰਗ ਨਾਲ ਲੈ ਜਾਂਦੇ ਹਾਂ। ਮੈਂ ਦੁਬਾਰਾ ਬੋਲ ਕੇ ਅੱਗੇ ਵਧਾਂ ਤਾਂ ਮਨੁੱਖ ਤੇਰੇ ਕਾਰਜ, ਤੇਰੇ ਕੰਮਕਾਰ, ਤੇਰੇ ਬਿਜ਼ਨਸ ਚਲਾਉਣ ਵਾਲਾ ਉਹ ਰੱਬ ਆਪ ਸੀ ਉਸ ਮਨੁੱਖ ਦੇ ਰੂਪ ਦੇ ਵਿੱਚ ਜਿਹਨੂੰ ਤੂੰ ਭੁੱਲ ਗਿਆ ਏ, ਜਿਹਦੀ ਤੂੰ ਕਦਰ ਨਹੀਂ ਪਾਈ, ਜਿਹਨੂੰ ਤੂੰ ਯਾਦ ਹੀ ਨਹੀਂ ਰੱਖਿਆ, ਕਦੇ ਕਿਹਾ ਹੀ ਨਹੀਂ ਜੀ ਤੁਹਾਡਾ ਬੜਾ ਧੰਨਵਾਦ।
ਸ਼ਾਇਦ ਉਸ ਸਮੇਂ ਜੇ ਤੁਸੀਂ ਨਾ ਹੁੰਦੇ ਜਾਂ ਤੁਸੀਂ ਰੱਬ ਰੂਪ ਬਣ ਕੇ ਨਾ ਖੜੇ ਹੁੰਦੇ ਤਾਂ ਸ਼ਾਇਦ ਮੇਰਾ ਆਹ ਕੰਮ ਨਾ ਚੱਲਦਾ, ਅੱਜ ਮੈਂ ਇੱਥੇ ਨਾ ਹੁੰਦਾ। ਪਰ ਵੇਖ, ਉਹਨੇ ਤੇਰੀ ਮਦਦ ਕੀਤੀ, ਉਲਟਾ ਤੂੰ ਕੋਈ ਵਿਗਾੜ ਪਾ ਕੇ ਅੱਜ ਬੁਰੇ ਬਣ ਕੇ ਬੈਠੇ ਹੋ, ਅੱਜ ਇੱਕ ਦੂਜੇ ਨੂੰ ਬੁਲਾਉਂਦੇ ਨਹੀਂ, ਬੜਾ ਕੁਝ ਹੈਪਨ ਹੁੰਦਾ ਏ। ਮਹਿਸੂਸ ਕਰਿਓ ਕਿਵੇਂ ਗੱਲਾਂ ਹੈਪਨ ਹੋ ਜਾਂਦੀਆਂ ਨੇ। ਉਹਨੂੰ ਤੂੰ ਭੁੱਲ ਹੀ ਗਿਆ ਏ, ਹਾਲਾਂਕਿ ਮਦਦ ਤੇ ਹੋਈ ਸੀ ਤੇਰੀ, ਤੇਰੀ ਬਾਂਹ ਤੇ ਫੜੀ ਸੀ, ਉਹੀ ਰੱਬ ਸੀ। ਤੂੰ ਅੱਜ ਵੇਖ, ਅੱਜ ਤੇਰੇ ਘਰ ਵਿੱਚ ਜੋ ਜੋ ਵੀ ਹੈ ਇਹ ਨਹੀਂ ਹੋਣਾ ਸੀ ਜੇ ਉਹ ਉਹ ਇਨਸਾਨ, ਉਹ ਰੱਬ, ਉਹੀ ਰੱਬ ਹੈ ਜੀ, ਉਹ ਇਨਸਾਨ ਜਿਹੜਾ ਖੜਾ ਸੀ, ਉਹ ਜੇ ਨਾ ਹੁੰਦਾ। ਤੇਰੀਆਂ ਅਰਦਾਸਾਂ, ਤੇਰੇ ਪਾਠ, ਤੇਰੇ ਸਹਿਜ ਪਾਠ ਜਿਹੜੇ ਤੂੰ ਕਹਿੰਦਾ ਮੈਂ ਗੁਰੂ ਗ੍ਰੰਥ ਸਾਹਿਬ ਅੱਗੇ ਆ ਕੇ ਕਰਦਾ, ਪਰ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਕਿਹੜੇ ਮਨੁੱਖ ਦੇ ਰੂਪ ਦੇ ਵਿੱਚ ਤੇਰੇ ਥਾਂ ਤੇ ਆ ਕੇ ਖੜੇ ਸੀ, ਉਸ ਮਨੁੱਖ ਨੂੰ ਵੇਖ। ਫਿਰ ਪੰਕਤੀ ਪੜ੍ਹ ਲੈਂਦੇ ਆ, ਮਾਨੋ ਕੀ ਟੇਕ ਬਿਰਥੀ ਸਭ ਜਾਣ। ਉਹ ਮਨੁੱਖ ਵਿਚਾਰਾ ਡਿਲੀਟ ਹੀ ਹੋ ਗਿਆ ਵਿੱਚੋਂ। ਉਹ ਭਲਾ ਇਨਸਾਨ ਜਿਹੜਾ ਕਦੇ ਆਇਆ ਸੀ ਉਹ ਵੱਖ ਵੱਖ ਹੀ ਹੋ ਗਿਆ, ਨਫ਼ਰਤ ਪੈਦਾ ਹੋ ਗਈ। ਆਖੇ ਮੇਰਾ ਤੇ ਜੀ ਰੱਬ ਨੇ ਕੰਮ ਸਵਾਰਿਆ, ਮੈਂ ਤਾਂ ਕਿਸੇ ਤੋਂ ਆਸ ਹੀ ਨਹੀਂ ਸੀ ਰੱਖੀ। ਫਿਰ ਉਹ ਮਨੁੱਖ ਕਿੱਥੇ ਗਿਆ? ਆਪਾਂ ਨਾ ਇਹ ਬੜਾ ਬਰੀਕ ਪੁਆਇੰਟ ਨੇ, ਮੈਂ ਰੁਕਿਆ ਹੀ ਹੋਇਆ ਇੱਕ ਗੱਲ ਤੇ, ਮੈਂ ਵਧਣ ਨੂੰ ਤੇ ਇੱਕਦਮ ਵੱਧ ਸਕਦਾ ਹਾਂ। ਮਨੁੱਖ ਡਿਲੀਟ ਹੋ ਗਿਆ, ਉਹ ਭਲਾ ਇਨਸਾਨ। ਅਸੀਂ ਰਿਸ਼ਤੇ ਵਿਗਾੜ ਲਏ। ਕਹਿੰਦੇ ਤੂੰ ਉਹਨੂੰ ਭੁੱਲ ਗਿਆ, ਉਹਨੂੰ ਵਿਸਾਰ ਦਿੱਤਾ। ਧਿਆਨ ਦੇ ਨਾਲ ਜੀ, ਮਾਨੋ ਕੀ ਟੇਕ ਬਿਰਥੀ ਸਭ ਜਾਣ, ਪਹਿਚਾਣ, ਉਸ ਮਨੁੱਖ ਦੀ ਕਦਰ ਪਾ। ਤਾਂ ਕਬੀਰ ਕਹਾਣੀ ਪੀੜ ਤੇ ਇੱਦਾਂ ਕਹਾਣੀਆਂ ਹੀ ਪੀੜ ਰਿਹਾ ਹੈ, ਕਹਿੰਦੇ ਸਮਝ ਕੁਝ ਵੀ ਨਹੀਂ ਆਈ। ਸਤਿਗੁਰ ਦੀਏ ਛਡਾਈ, ਹਲੇ ਵੀ ਸਤਿਗੁਰੂ ਛਡਾ ਲਏ, ਸਾਨੂੰ ਬਦਲ ਲਏ, ਸਮਝਾ ਲਏ, ਪਰ ਫਿਰ ਵੀ ਕਹਿ ਤੇ ਮੈਂ ਕਹਿੰਦੇ ਪਰਾ ਪੂਰਬਲੀ ਭਾਵਨੀ ਪ੍ਰਗਟ ਹੋਈ ਆਏ। ਤੇਰੇ ਅੰਦਰ ਵੇਖ ਭਾਵਨਾ ਤੇ ਹੈ ਸੱਚ ਨਾਲ ਜੁੜਨ ਦੀ, ਪਰ ਵਿਕਾਰ ਹਾਵੀ ਹੋ ਜਾਂਦੇ ਨੇ, ਆਸਾਂ ਮਨਸ਼ਾ ਹਾਵੀ ਹੋ ਜਾਂਦੀਆਂ ਨੇ, ਬਹੁਤ ਕੁਝ ਹਾਵੀ ਹੁੰਦਾ ਏ। ਸਤਿਗੁਰੂ ਨੇ ਕਹਿੰਦੇ ਹੁਣ ਬਾਹਰੋਂ ਗਿਆਨ ਬਖਸ਼ ਕੇ, ਸੱਚ ਬਖਸ਼ ਕੇ, ਉਹ ਭਾਵਨਾ, ਉਹ ਪੂਰਬਲੀ ਜਿਹੜੀ ਅੰਦਰ ਬਖਸ਼ਿਸ਼ ਸੀ ਉਹ ਪ੍ਰਗਟ ਹੋ ਗਈ। ਇਹਨੂੰ ਪਿਛਲੇ ਜਨਮ ਨਾਲ ਨਾ ਜੀ ਜੋੜਿਓ, ਇੱਥੇ ਹੀ ਰੱਖ ਲਿਓ ਕਿ ਅੱਜ ਦੇ ਜੋ ਇਸ ਜਨਮ ਦੇ ਵਿੱਚ ਵੀ ਆਸਾਂ ਉਮੀਦਾਂ ਤੇ ਹੈਗੀਆਂ ਨੇ, ਜੁੜਨਾ ਚਾਹੁੰਦਾ ਏ, ਉਹੀ ਪ੍ਰਗਟ ਹੋ ਗਈਆਂ ਨੇ, ਗੁਰੂ ਨੇ ਰੱਖ ਲਿਆ ਹੈ। ਤੇ ਇਸ ਨੁਕਤੇ ਨੂੰ ਧਿਆਨ ਦੇ ਨਾਲ ਸਮਝੀਏ ਜੀਵਨ ਦੇ ਵਿੱਚ ਰੱਬ ਆਪ ਕਿਤੇ ਵੀ ਪ੍ਰਗਟ ਨਹੀਂ ਹੋਵੇਗਾ। ਬੜੇ ਨੇੜਿਓਂ ਮਹਿਸੂਸ ਕੀਤਾ ਹੈ ਜੀ ਇਸ ਗੱਲ ਨੂੰ ਮੈਂ। ਮੇਰੇ ਅੱਜ ਤੱਕ ਵੀ ਨਿੱਕੇ ਨਿੱਕੇ ਜੋ ਕੰਮ ਹੋਏ ਨੇ, ਉੱਥੇ ਹਰ ਇੱਕ ਥਾਂ ਤੇ ਮੈਂ ਹਮੇਸ਼ਾ ਹੀ ਧੰਨਵਾਦੀ ਹਾਂ ਉਹਨਾਂ ਇਨਸਾਨਾਂ ਦਾ ਜਿੱਥੇ ਕਿ ਕਿਸੇ ਵੀ ਨੇ ਵੀ ਕੋਈ ਸਲਾਹ ਦਿੱਤੀ ਸੀ, ਪੈਸੇ ਨਾਲ ਮਦਦ ਹੋਈ ਸੀ, ਕਿਸੇ ਨੇ ਰਸਤਾ ਦੱਸਿਆ ਸੀ, ਕਿਸੇ ਨੇ ਪਾਣੀ ਪਿਲਾਇਆ ਸੀ, ਕਿਉਂਕਿ ਉੱਥੇ ਹੀ ਉਹ ਰੱਬ ਖੜਾ ਸੀ ਮੇਰੇ ਜ਼ਿੰਦਗੀ ਦੇ ਪੈਮਾਨਿਆਂ ਨੂੰ ਅੱਗੇ ਲਿਜਾਣ ਦੇ ਵਿੱਚ। ਕੋਈ ਰੱਬ ਆਪ ਨਹੀਂ ਸੀ ਪ੍ਰਗਟ ਹੋਇਆ, ਉੱਥੇ ਮਨੁੱਖ ਖੜੇ ਸੀ ਰੱਬ ਰੂਪ ਬਣ ਕੇ। ਜਿਤਨਾ ਸਮਾਂ ਮਨੁੱਖਾਂ ਨੂੰ ਅਸੀਂ ਓਨੀ ਇੰਪੋਰਟੈਂਸ ਨਹੀਂ ਦੇਵਾਂਗੇ, ਉਹਨਾਂ ਦੀ ਕਦਰ ਨਹੀਂ ਪਾਵਾਂਗੇ, ਗੁਰਬਾਣੀ ਦੀ ਵਿਆਖਿਆ, ਫਿਰ ਮੈਂ ਤੇ ਜੀ ਰੱਬ ਨਾਲ ਜੁੜਿਆ ਹੋਇਆ, ਪਾਠ ਕੀਤੇ ਮੈਂ ਸੁਖਮਨੀ ਸਾਹਿਬ ਦੇ ਇੰਨੇ ਪਾਠ ਕੀਤੇ, ਸਹਿਜ ਪਾਠ ਕਰਵਾਇਆ, ਮੇਰਾ ਕੰਮ ਹੋ ਗਿਆ।
ਕੰਮ ਹੋਇਆ ਕਿਵੇਂ ਸੀ ਉਹ ਭੁੱਲ ਗਿਆ, ਕਿਹੜਾ ਮਨੁੱਖ ਸੀ ਉੱਥੇ ਉਹ ਭੁੱਲ ਗਿਆ। ਮੈਂ ਦੁਬਾਰਾ ਕਹਿ ਕੇ ਜੀ ਫਤਿਹ ਬੁਲਾ ਦੇਵਾਂ, ਮਨੁੱਖਾਂ ਨੂੰ ਨਾ ਵਿੱਚੋਂ ਡਿਲੀਟ ਕਰੀਏ, ਫਿਰ ਅਸੀਂ ਗੁਰਬਾਣੀ ਦੇ ਦੁਆਰਾ ਵੀ ਉਹ ਕਦਰ ਨਹੀਂ ਪਾ ਸਮਾਂਗੇ ਸਕਾਂਗੇ, ਗੁਰਬਾਣੀ ਨੂੰ ਵੀ ਸਹੀ ਸਮਝ ਨਹੀਂ ਸਕਾਂਗੇ, ਅਰਥ ਸਹੀ ਨਹੀਂ ਹੋਣਗੇ, ਫਿਰ ਸਾਡਾ ਇੱਦਾਂ ਬੈਠਿਆ ਆਇਆ ਗਿਆ ਕਿਸੇ ਵੀ ਕੰਮ ਦਾ ਨਹੀਂ, ਕਿਉਂਕਿ ਅਸਲ ਢੰਗ ਦੇ ਨਾਲ ਗੁਰਬਾਣੀ ਦੇ ਮਾਰਗ ਨੂੰ ਜਾਣ ਨਹੀਂ ਸਕੇ। ਗੁਰੂ ਪਾਤਸ਼ਾਹ ਕਿਰਪਾ ਕਰਨ ਸਾਨੂੰ ਇਹ ਪੰਕਤੀਆਂ ਸਹੀ ਅਰਥਾਂ ਦੇ ਵਿੱਚ ਸਮਝ ਆ ਜਾਣ, ਜ਼ਿੰਦਗੀ ਦੇ ਪੈਮਾਨੇ ਸਹੀ ਢੰਗ ਦੇ ਨਾਲ ਸਮਝ ਆਉਣ, ਤਾਂ ਪਿਆਰ ਮੁਹੱਬਤ ਬਣਦਾ ਹੈ। ਕਿਵੇਂ ਸਾਡੀਆਂ ਅਰਦਾਸਾਂ ਪੂਰੀਆਂ ਹੁੰਦੀਆਂ ਨੇ, ਕਿਵੇਂ ਸਾਡੇ ਕੰਮ ਚੱਲਦੇ ਨੇ, ਕੀ ਆਰੰਭਤਾ ਹੁੰਦੀ ਹੈ, ਜ਼ਿੰਦਗੀ ਦਾ ਹਰ ਪੈਮਾਨਾ ਸਮਝ ਆਵੇਗਾ। ਆਪ ਸਭ ਦਾ ਤਹਿ ਦਿਲੋਂ ਧੰਨਵਾਦ, ਬੜੇ ਹੀ ਪਿਆਰ ਸਤਿਕਾਰ ਦੇ ਨਾਲ ਸੁਣਿਆ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਬਖਸ਼ਣੀ ਜੀ। ਅੰਤ ਵਿੱਚ ਫਤਿਹ ਪ੍ਰਵਾਨੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹੱਲਾ ਤੀਜਾ ਆਨੰਦ।